ਲਾਲਾ।
ਮਾਤਾ ਜੀ, ਕੀ ਨਾਂ ਆ ਤੁਹਾਡਾ ਤੇ ਕੀ ਗੱਲ
ਉਹ ਮੈਂ ਮਰ ਜਾਣਾ, ਇਹਨਾਂ ਨੂੰ ਫਾਂਸੀ ਦਾ ਹੁਕਮ ਦੋ ਮੇਰੇ ਵੀਰਿਓ।
ਮਾਤਾ ਜੀ, ਗੱਲ ਕੀ ਹੋਈ ਉਸ ਟਾਈਮ ਤੇ?
ਉਹ ਗੱਲ ਕੁਛ ਨਹੀਂ ਪੁੱਤ ਹੋਈ।
ਬੰਨੇ ਦੀ ਗੱਲ।
ਉਹ ਪੈਲੀ 'ਚ ਗਿਆ ਵਾ ਤੇ ਉੱਥੇ ਸਾਡੀ ਪੈਲੀ 'ਚ ਖਾਲ ਉਹਨਾਂ ਨੇ ਪਾਇਆ ਤੇ ਇਹ ਖਾਲ ਢਾਉਣ ਗਿਆ ਤੇ ਕਹਿੰਦਾ ਵੀ ਸਾਡੀ ਪੈਲੀ 4 ਸਾਲ ਹੋ ਗਏ ਪਾਏ ਨੂੰ, 4 ਸਾਲ ਹੋ ਗਏ, ਤੇ ਕਹਿੰਦਾ ਮੈਂ ਢਾਹ ਦੇਣਾ ਮੈਂ।
ਜੀ।
ਤੇ ਮੈਂ ਕਿਹਾ ਪੁੱਤ ਨਾ ਢਾਹ, ਦਫਾ ਕਰ, ਇਹਨੇ ਸਾਂ ਕਿੰਨੇ ਕੀ ਨਿਕਲ ਜਾਣਾ। ਉਹ ਜਿੱਦਾਂ ਕਰਦਾ ਤੇ ਵੀ ਫਿਰ ਕਹਿੰਦਾ ਵੀ ਜੇ ਮੈਂ ਢਾਹ ਦੇਣਾ।
ਕੀ ਨਾਂ ਕੀ ਹੈ ਤੁਹਾਡੇ ਮੁੰਡੇ ਦਾ ਤੇ?
ਗੁਰਜੀਤ।
ਗੁਰਜੀਤ ਸਿੰਘ ਦਾ।
ਠੀਕ ਹੈ। ਤੇ ਬਾਅਦ ਚ ਫਿਰ ਕੀ ਹੁੰਦਾ ਇੱਥੇ?
ਉਹਨੂੰ ਇੱਥੇ ਕੁਛ ਨਹੀਂ ਹੁੰਦਾ, ਇੱਥੇ ਆ ਕੇ ਗਾਲਾਂ ਕੱਢੀਆਂ।
ਅੱਛਾ
ਗਾਲਾਂ ਕੱਢੀਆਂ, ਰੋੜੇ ਮਾਰੇ ਆ।
ਜੀ।
ਰੋੜੇ ਮਾਰੇ ਤੇ ਮੈਂ ਕਿਹਾ, ਉਹ ਮੈਨੂੰ ਮੁੰਡਾ ਲੁਕੋਵੇ, ਕਹਿੰਦਾ ਮੰਮੀ ਤੇਰੇ ਰੋੜਾ ਵੱਜ ਗਿਆ, ਤੂੰ ਮਰ ਜਾਣਾ, ਤੂੰ ਬਿਮਾਰ ਆ। ਉਹ ਆਪ ਵੇਖੋ ਉੱਥੇ ਚਲ ਗਿਆ ਜੋ ਉੱਥੇ ਦੇਖਣ ਗਿਆ।
ਜੀ।
ਉਹ ਦੇਖਣ ਗਿਆ, ਖਾਲੀ ਹੱਥੀ ਚਲ ਗਿਆ। ਉਹਨਾਂ ਨੂੰ ਖਿੱਚਾਂ ਫੜੀਆਂ ਤੇ ਆਪ ਰੋ ਦਿੱਤਾ ਮੁੰਡੇ ਮੇਰੇ ਨੂੰ।
ਜੀ।
ਆ ਵੀ ਮਾਰਤਾ, ਉਹ ਵੀ ਉਹਨੂੰ ਸਜ਼ਾ ਹੋਣੀ ਚਾਹੀਦੀ ਪੱਕੀ, ਉਮਰ ਕੈਦ ਹੋਣੀ ਚਾਹੀਦੀ। ਮੇਰੀ ਇਹੋ ਹੀ ਮੰਗ ਆ ਵੀਰੇ, ਉਹ ਮੇਰੀ ਇਹੋ ਹੀ ਮੰਗ ਆ, ਉਹਨੂੰ ਫੁੱਲ ਸਜ਼ਾ ਹੋਣੀ ਚਾਹੀਦੀ ਆ, ਬਾਹਰ ਨਾ ਨਿਕਲੇ ਉਹ।
ਮੇਰਾ ਨਾਮ ਅਮਰਜੀਤ ਸਿੰਘ ਜੀ, ਉਹਨਾਂ ਦਾ ਨਾਮ ਗੁਰਜੀਤ ਸਿੰਘ।
ਕੀ ਲੱਗਦੇ ਤੁਹਾਡੇ?
ਉਹ ਮੇਰਾ ਸਾਲਾ ਲੱਗਦਾ ਜੀ।
ਕੀ ਮਾਮਲਾ ਹੋਇਆ?
ਮਾਮਲਾ ਇਹ ਹੋਇਆ ਕਿ ਇਹਨਾਂ ਦਾ ਕੋਈ ਵੱਟ ਦਾ ਰੌਲਾ ਚੱਲਦਾ ਸੀਗਾ ਤੇ ਜਿਹੜੀ ਵੱਟ ਸੀਗੀ ਉਹ ਮੇਰੇ ਸਾਲੇ ਦੀ ਪੈਲੀ 'ਚ ਸੀਗੀ ਤੇ ਇਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜੀ ਵੱਟ ਹੈ ਤੁਸੀਂ ਢਾਹ ਲਓ।